ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ Gurmehar boutique ਤੋਂ ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਅੱਜ ਦੀ ਜੋ ਵੀਡੀਓ ਮੈਂ ਤੁਹਾਡੇ ਲਈ ਸੈਕਿੰਡ ਵੀਡੀਓ ਆਫਰ ਪ੍ਰਾਈਸ ਦੇ ਵਿੱਚ ਲੈ ਕੇ ਆਈ ਹਾਂ, ਮਕਰ ਸੰਕ੍ਰਾਂਤੀ ਦੇ ਲੋਹੜੀ ਦੇ ਆਫਰ ਚੱਲ ਰਹੇ ਸੀ ਆਪਣੇ 2 ਦਿਨਾਂ ਤੋਂ, ਤੇ ਉਹ ਵੀਡੀਓ ਰਹੂਗੀ ਜੀ ਖਿਚੜੀ। ਇਹਦਾ ਨਾਮ ਆਪਾਂ ਨੇ ਅੱਜ ਖਿਚੜੀ ਵੀਡੀਓ ਰੱਖਿਆ ਜੀ, ਕਿਉਂਕਿ ਇਹਦੇ ਵਿੱਚ ਕਾਫੀ ਜੋ ਆਪਣੇ ਕੋਲੇ ਸੂਟ ਪਏ ਨੇਗੇ, ਹੈ ਨਾ, ਕੋਈ 1600 ਦਾ ਵੀ ਆਪਾਂ ਨੇ ਪਹਿਲਾਂ ਸੇਲ ਕੀਤਾ, ਕੋਈ 1500 ਦਾ ਵੀ ਹੈ, ਕੋਈ 1700 ਦਾ ਵੀ ਹੈ, ਐਦਾਂ ਕੁਝ ਕੁ ਸੂਟ ਨੇਗੇ ਆਪਣੇ ਕੋਲੇ, ਤੇ ਉਹ ਆਪਾਂ ਇੱਕੋ ਹੀ ਪ੍ਰਾਈਸ ਦੇ ਵਿੱਚ ਦਵਾਂਗੇ। ਸਿਰਫ ਅੱਜ ਅੱਜ ਦਾ ਆਫਰ ਪ੍ਰਾਈਸ ਰਹੂਗਾ ਇਹ। ਨਾਲ ਦੀ ਨਾਲ ਤੁਸੀਂ 1300 ਰੁਪਏ ਦਾ ਅੱਜ ਜਿਹੜੇ ਇਹ ਚੱਲ ਰਹੇ ਨੇਗੇ, 1300 ਰੁਪਏ ਦੇ ਵਿੱਚ ਇਹ ਸੂਟ ਦਵਾਂਗੇ ਆਪਾਂ। ਤੇ ਜਿਹੜੇ ਜਿੰਨੇ ਵੀ ਇਹਦੇ ਵਿੱਚ ਆਣਗੇ ਸਾਰੇ ਸਾਰੇ ਹੀ ਸੂਟ, ਆਲ ਸੂਟ ਜੋ ਮੈਂ ਜਿਹੜੇ ਵੀ ਸਟੱਫ 'ਚ ਦਿਖਾਊਂਗੀ ਉਹ 1300 ਰੁਪਏ ਦੇ ਵਿੱਚ ਹੋਊਗਾ। 100 ਰੁਪਏ ਸ਼ਿਪਿੰਗ ਦੇ ਹੋਣਗੇ ਪੰਜਾਬ ਤੇ ਹਰਿਆਣੇ ਦੇ, ਤੇ ਸੌਰੀ ਇੰਡੀਆ ਦੇ ਆਪਾਂ ਨੇ ਕਰਤਾ 100 ਰੁਪਏ ਉਹਨਾਂ ਦਾ ਜਿਹੜਾ ਪ੍ਰਾਈਜ਼ ਹੋਊਗਾ ਸ਼ਿਪਿੰਗ ਦਾ ਹੋਊਗਾ, ਤੇ 1300 ਰੁਪਏ ਹੈਗਾ ਜਿਹੜਾ ਇਹਨਾਂ ਦਾ ਪ੍ਰਾਈਜ਼ ਰਹੂਗਾ। ਤੇ ਜਿਹੜਾ ਆਪਣਾ ਨੰਬਰ, ਭੈਣਾਂ ਕਹਿੰਦੀਆਂ ਨੇ ਨੰਬਰ ਨਹੀਂ ਬੋਲਦੇ, ਮੈਂ ਨੰਬਰ ਹਰੇਕ ਵੀਡੀਓ ਦੇ ਵਿੱਚ ਆਪਣਾ ਬੋਲਦੀ ਹਾਂ। ਪਲੀਜ਼ ਵੀਡੀਓ ਨੂੰ ਧਿਆਨ ਨਾਲ ਦੇਖਿਆ ਕਰੋ ਤੇ ਸਕਿੱਪ ਨਾ ਕਰਿਆ ਕਰੋ। ਜਦੋਂ ਤੁਸੀਂ ਸਕਿੱਪ ਕਰ ਦਿੰਦੇ ਹੋ ਵੀਡੀਓ ਨੂੰ ਤਾਂ ਉਹਦੇ ਵਿੱਚ ਤੁਹਾਨੂੰ ਨਹੀਂ ਪਤਾ ਲੱਗਦਾ ਨਾ ਹੀ ਪ੍ਰਾਈਜ਼ ਦਾ। ਮੈਂ ਇਸ ਲਈ ਨਾ ਮੈਂ ਲਾਸਟ 'ਤੇ ਨਹੀਂ ਦੱਸ ਰਹੀ, ਮੈਂ ਪਹਿਲੀ ਵਾਰ ਹੀ ਦੱਸ ਰਹੀ ਹਾਂ ਕਿ ਤੁਹਾਨੂੰ ਅੱਜ ਸਟਾਰਟਿੰਗ ਤੋਂ ਹੀ ਕਿ 1300 ਰੁਪਏ ਅੱਜ ਵਾਲੀ ਵੀਡੀਓ ਦਾ ਪ੍ਰਾਈਜ਼ ਰਹੂਗਾ, 100 ਰੁਪਏ ਸ਼ਿਪਿੰਗ ਦੇ ਰਹਿਣਗੇ। ਜਿਹੜਾ ਆਪਣਾ ਨੰਬਰ ਹੋਊਗਾ 9253315036, 925531 15036, ਇਹ ਆਪਣਾ ਨੰਬਰ ਹੋਊਗਾ। ਇਹਦੇ 'ਤੇ ਤੁਸੀਂ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਬੁੱਕ ਕਰ ਸਕਦੇ ਹੋ। ਨਾਲ ਦੀ ਨਾਲ 1400 ਰੁਪਏ ਜਦੋਂ ਤੁਹਾਡੀ ਪੇਮੈਂਟ ਆ ਜੂਗੀ ਤਾਂ ਅਸੀਂ ਤੁਹਾਡਾ ਸੂਟ ਹੈ ਜੋ ਬੁੱਕ ਕਰ ਦਾਂਗੇ। ਤੇ ਇਹ ਸਿਰਫ ਅੱਜ ਦੇ ਲਈ ਆਫਰ ਹੈ, ਕੱਲ੍ਹ ਦੇ ਲਈ ਕੋਈ ਆਫਰ ਨਹੀਂ, ਸਿਰਫ ਅੱਜ ਦੇ ਲਈ। ਫਸਟ ਸੂਟ ਆਪਣਾ ਰਹੂਗਾ ਜੀ, ਇਹ ਰਹੂਗਾ ਜੀ ਆਪਣਾ ਜਿੱਦਾਂ ਜਿਓਰਜੈਟ ਫੈਬਰਿਕ ਵੀ ਨਹੀਂ ਕਹਿ ਸਕਦੇ, ਬੈਂਬਰ ਫੈਬਰਿਕ ਦੇ ਉੱਤੇ ਬੈਂਬਰ ਫੈਬਰਿਕ ਰਹੂਗਾ। ਬੜਾ ਪਿਆਰਾ ਜਿਹਾ ਸੌਫਟ, ਬਹੁਤ ਹੀ ਜ਼ਿਆਦਾ ਆਪਣੇ ਹੌਟ ਸੇਲਿੰਗ ਸੀ ਇਹ। ਸੋਲੋ ਜੀ ਪੀਸ ਨੇਗੇ ਜੋ ਮੈਂ ਨਾਲ ਦੀ ਨਾਲ ਹੀ ਸਾਰੇ ਕੱਢ ਰਹੀ ਹੈਗੀ ਅੱਜ ਦੇ। ਤੇ ਬਹੁਤ ਸੋਹਣਾ ਉੱਤੇ ਆਰੀ ਦੀ ਐਮਬੋਡਰੀ ਹੋਈ ਹੋਈ ਹੈ। ਤੇ ਇਹਦੇ ਨਾਲ ਨਾ ਆਪਣੇ ਕੋਲੇ ਦੋ ਤਰ੍ਹਾਂ ਦੀਆਂ ਵੀ ਉਹ ਨੇਗੀਆਂ, ਮਤਲਬ ਬਾਟਮਸ ਨੇਗੀਆਂ ਇਹਦੇ ਨਾਲ ਮੈਂ ਲਗਾਈਆਂ ਹੋਈਆਂ। ਕਈ ਜੇ ਕੋਈ ਥੋੜ੍ਹੀ ਏਜ ਵਾਲੀਆਂ ਲੈਣਾ ਚਾਹੁੰਦੇ ਨੇ ਤਾਂ ਉਹਨਾਂ ਨੂੰ ਲਾਈਟ ਵੀ ਕਲਰ ਹੈ। ਜੇ ਥੋੜ੍ਹਾ ਜਿਹਾ ਇੱਕ ਸ਼ੇਡਿੰਗ ਡਾਰਕ ਦੇਣਾ ਚਾਹੁੰਦੇ ਹੋ ਇਸੇ ਕਲਰ ਦੀ ਨਾਲ ਲਾਈਨਿੰਗ ਲਾ ਕੇ, ਤਾਂ ਥੋੜ੍ਹਾ ਜਿਹਾ ਕੁ ਡਾਰਕ ਵੀ ਬਣ ਜੂਗਾ। ਇਹ ਲੈਮਨ ਜਿਹਾ ਸ਼ੇਡ ਹੈ, ਬਹੁਤ ਹੀ ਪਿਆਰਾ ਸ਼ੇਡ ਹੈ, ਬਹੁਤ ਜ਼ਿਆਦਾ ਵਧੀਆ ਸਟੱਫ ਹੈ। ਬਹੁਤ ਜ਼ਿਆਦਾ ਆਪਣੇ ਇਹ ਸੂਟ ਨੇਗੇ ਜਿਹੜੇ ਭੈਣਾਂ ਨੇ ਪਸੰਦ ਕੀਤੇ ਸੀ, ਬਹੁਤ ਜ਼ਿਆਦਾ ਆਪਾਂ ਨੇ ਇਹ ਸੂਟ ਸੇਲ ਕੀਤੇ ਹੈ ਜੀ। ਇਹਦੇ ਵਿੱਚ ਇੱਕ ਕਲਰ ਹੋਰ ਅਵੇਲੇਬਲ ਹੈ ਆਪਣੇ ਕੋਲ, ਇਹ ਦੋ ਕਲਰ ਅਵੇਲੇਬਲ ਨੇ ਆਪਣੇ ਕੋਲ ਜੋ ਮੈਂ ਤੁਹਾਨੂੰ ਦਿਖਾਉਣ ਲੱਗੀ ਹਾਂ। ਦੇਖੋ ਜੀ, ਇਹ ਰਹੂਗਾ ਜੀ ਰੈੱਡ ਚੈਰੀ ਜਾਂ ਰੈੱਡ ਹੈ, ਭੜਕੀਲਾ ਜਿਹਾ ਰੈੱਡ ਨਹੀਂ ਹੈਗਾ, ਚੈਰੀ ਜਿਹਾ ਰੈੱਡ ਹੈ। ਜਿਓਰਜੈਟ ਬੇਸ ਦੇ ਉੱਤੇ ਰਹੂਗਾ, ਜਿਓਰਜੈਟ ਬੇਸ ਦੇ ਉੱਤੇ ਰਹੂਗਾ। ਉੱਤੇ ਆਰੀ ਦੀ ਐਮਬੋਡਰੀ ਹੈ, ਤੁਸੀਂ ਚੈੱਕ ਕਰ ਸਕਦੇ ਹੋ, ਨੇੜੇ ਤੋਂ ਦਿਖਾ ਦਿੰਦੀ ਹਾਂ ਤੁਹਾਨੂੰ। ਤੇ ਨਾਲ ਇੱਦਾਂ ਬਾਟਮ ਹੈ, ਤੇ ਬਹੁਤ ਹੀ ਪਿਆਰਾ ਜਿਹਾ ਸੂਟ ਹੈਗਾ, ਬਹੁਤ ਸੋਹਣੇ ਸੂਟ ਨੇ ਜੀ ਇਹ। ਤੇ ਇਹ ਦੋ ਸੂਟ ਨੇਗੇ। ਤੇ ਉਸ ਤੋਂ ਬਾਅਦ ਮੈਂ ਇੱਕ ਆਪਣੇ ਕੋਲ ਇਹ 1500, 1600, 1600 ਦੇ ਪ੍ਰਾਈਸ ਦੇ ਵਿੱਚ ਆਪਾਂ ਨੇ ਸੂਟ ਪਹਿਲਾਂ ਸੇਲ ਕੀਤੇ ਨੇ, ਇਹ ਵੀ ਅੱਜ ਤੁਹਾਨੂੰ 1300 ਰੁਪਏ ਦੇ ਵਿੱਚ ਹੀ ਮਿਲ ਰਹੇ ਨੇ। ਬੜਾ ਪਿਆਰਾ ਜਿਹਾ ਵਿਸਕੋਸ ਦੇ ਉੱਤੇ ਸੂਟ ਰਹੂਗਾ ਉਹ ਤਾਂ, ਤੇ ਇਹਦੇ ਨਾਲ ਗੋਲਡਨ ਦੀਆਂ ਸਟਰਾਈਪ ਬਣੀਆਂ ਹੋਈਆਂ ਨੇ, ਕੋਈ ਥਰੈਡ ਨਹੀਂ, ਕੁਛ ਨਹੀਂ ਹੈਗਾ ਨੀਚੇ। ਤੁਸੀਂ ਚੈੱਕ ਕਰਵਾ ਦਿੰਦੀ ਹਾਂ ਮੈਂ ਤੁਹਾਨੂੰ। ਬਹੁਤ ਹੀ ਜ਼ਿਆਦਾ ਸੌਫਟ ਵਾਲਾ ਪਿਓਰ ਵਾਲਾ ਫੈਬਰਿਕ ਰਹੂਗਾ ਤੇ ਬਹੁਤ ਹੀ ਵਧੀਆ ਪਿਓਰ ਦੀ ਨਾਲ ਰਹੂਗੀ ਗਾਜਰੀ ਸ਼ੇਡ ਦੀ ਬਾਟਮ। ਤੇ ਇਹਦਾ ਜਿਹੜਾ ਨੈਕਸਟ ਕਲਰ ਹੈਗਾ, ਉਹ ਵੀ ਮੈਂ ਤੁਹਾਨੂੰ ਦਿਖਾ ਦਿੰਦੀ ਹੈਗੀ। ਉਹ ਰਹੂਗਾ ਰੋਇਲ ਬਲੂ, ਬੜਾ ਪਿਆਰਾ ਜਿਹਾ ਕਲਰ ਹੈ ਜੀ ਇਹ ਵੀ। ਨਾਲ ਪਿਓਰ ਦੀਆਂ ਰਹਿਣਗੀਆਂ ਬਾਟਮਸ ਇਹਨਾਂ ਦੇ। ਬਹੁਤ ਸੋਹਣੇ ਸੂਟ ਨੇ ਜੀ, ਸਿਰਫ 1300 ਰੁਪਏ ਦੇ, ਸਿਰਫ ਅੱਜ ਦੇ ਲਈ। ਕੱਲ੍ਹ ਨੂੰ ਕੋਈ ਵੀ ਭੈਣ ਮੈਨੂੰ ਸਕਰੀਨਸ਼ਾਟ ਭੇਜੂਗੀ 14 ਤਰੀਕ, 15 ਤਰੀਕ ਨੂੰ ਸੌਰੀ, ਤਾਂ ਮੈਂ ਇਸ ਪ੍ਰਾਈਸ ਦੇ ਵਿੱਚ ਨਹੀਂ ਦਊਂਗੀ। ਸਿਰਫ 14 ਤਰੀਕ ਤੱਕ ਹੀ ਅੱਜ ਆਪਣਾ ਇਹ ਹੈ, ਮੈਂ ਤੁਹਾਨੂੰ ਦੇ ਰਹੀ ਹਾਂਗੀ ਆਫਰ। ਦੋ ਸੂਟ ਇਹਦੇ ਵਿੱਚ ਅਵੇਲੇਬਲ ਨੇ ਆਪਣੇ ਕੋਲ, ਠੀਕ ਹੈ ਜੀ। ਤੇ ਦੋ ਸੂਟ ਹੀ ਆਪਣੇ ਕੋਲੇ ਚਨੂਨ ਦੇ ਵਿੱਚ ਨੇ। ਇਹ ਚਨੂਨ ਦਾ ਵੀ ਆਪਾਂ ਨੇ ਬਹੁਤ ਜ਼ਿਆਦਾ ਵਾਹਿਗੁਰੂ ਦੀ ਕਿਰਪਾ ਰਹੀ ਹੈ, ਬਹੁਤ ਸੋਹਣੇ ਸੂਟ ਨੇਗੇ। ਮੇਰੇ ਖੁਦ ਦੇ ਵੇਅਰ ਕੀਤਾ ਹੋਇਆ ਵੀਡੀਓ ਦੇ ਵਿੱਚ ਤੁਸੀਂ ਚੈੱਕ ਕਰ ਸਕਦੇ ਹੋਗੇ ਇੰਸਟਾਗ੍ਰਾਮ ਦੇ ਉੱਤੇ, Gurmehar boutique ਜਾਖਲ ਦੇ ਨਾਮ ਤੇ ਆਪਣੀ ਇੰਸਟਾਗ੍ਰਾਮ ਆਈਡੀ ਹੈ। ਤੇ ਕਿਉਂਕਿ ਆਪਣਾ ਪਹਿਲਾਂ ਵਾਲਾ ਜਿਹੜਾ ਪਹਿਲਾਂ ਵਾਲੇ ਆਪਣੇ ਚੈਨਲ ਦੇ ਉੱਤੇ ਆਪਾਂ YouTube ਤੇ ਵੀ ਪਾਈਆਂ ਹੋਈਆਂ ਸੀਗੀਆਂ ਵੀਡੀਓ ਇਹ ਸੂਟਾਂ ਦੀਆਂ, ਬਟ ਉਹ ਆਪਣਾ ਹੈਂਗ ਹੋ ਗਿਆ ਸੀ, ਇਹ ਹੁਣ ਨਹੀਂ ਪਾਈਆਂ। ਤੇ ਇਹ ਬੜਾ ਪਿਆਰਾ ਜਿਹਾ ਚਨੂਨ ਦਾ ਐਸਕੇ ਦਾ ਸਟੱਫ ਰਹੂਗਾ, ਚਨੂਨ ਫੈਬਰਿਕ ਹੈ, ਬਹੁਤ ਹੀ ਜ਼ਿਆਦਾ ਸੁਪੀਰੀਅਰ, ਤੇ ਨਾਲ ਰਹੂਗੀ ਪਲੇਨ ਬਾਟਮ। ਤੇ ਬਹੁਤ ਜ਼ਿਆਦਾ ਸੋਹਣਾ ਸੂਟ ਹੈ ਜੀ ਇਹ। ਇਹਦੇ ਵਿੱਚ ਵੀ ਆਪਣੇ ਕੋਲੇ ਸਿਰਫ ਦੋ ਕਲਰ ਅਵੇਲੇਬਲ ਨੇ ਜੀ ਚਨੂਨ ਦੇ ਵਿੱਚ। ਇੱਕ ਆ ਗਿਆ ਜੀ ਇਹ ਵਾਲਾ ਸ਼ੇਡ, ਬੜਾ ਪਿਆਰਾ ਜਿਹਾ ਸ਼ੇਡ ਹੈ ਇਹ ਵੀ 1300 ਦੇ ਵਿੱਚ। ਇਹ ਦੋਨੋਂ ਹੀ ਸੂਟ ਵੀ 1300 ਦੇ ਵਿੱਚ ਨੇ। ਦੋ ਦੋ ਸੂਟ ਨੇ ਜੀ ਇਹ ਆਪਣੇ ਕੋਲੇ, ਇਸੇ ਲਈ ਮੈਂ ਇਹਦਾ ਨਾਮ ਖਿਚੜੀ ਰੱਖਤਾ, ਕਿਉਂਕਿ ਹਰ ਇੱਕ ਸਟੱਫ ਇਹਦੇ ਵਿੱਚ ਅਲੱਗ-ਅਲੱਗ ਰਹੂਗਾ ਤੇ ਪ੍ਰਾਈਜ਼ ਮੈਂ ਤੁਹਾਨੂੰ ਸਾਰਿਆਂ ਨੂੰ ਸੇਮ ਦੇ ਰਹੀ ਹਾਂ। ਦੇਖੋ ਜੀ, ਇਹ ਰਸ਼ੀਆ ਬ੍ਰਾਂਡ ਦੀ ਵੈਲਵਟ ਹੈ ਜੀ, ਬਹੁਤ ਜ਼ਿਆਦਾ ਵਧੀਆ ਮੈਚਿੰਗ ਸੂਟ ਰਹੂਗਾ। ਇਹਦੇ ਨਾਲ ਇੱਦਾਂ ਸੈਲਫ ਪ੍ਰਿੰਟ ਦੀ ਬਾਟਮ ਰਹੂਗੀ, ਪਿਓਰ ਵਾਲਾ ਰਹੂਗਾ ਇਹ। ਇਹਦਾ ਕੋਈ ਕੰਪਲੇਂਟ ਨਹੀਂ ਹੈਗੀ ਇਹ ਸੂਟਾਂ ਦੀ ਕਿ ਆਪਣੇ ਟੇਢੇ ਜਾਂਦੇ ਨੇ ਜਾਂ ਕੋਟੀ ਨਾਲ ਨਹੀਂ ਵੇਅਰ ਹੁੰਦੇ। ਬਿਲਕੁਲ ਹਲਕਾ ਤੇ ਸੌਫਟ ਵਾਲਾ, ਤੁਸੀਂ ਜੇ ਫੀਲ ਕਰ ਸਕੋ ਤਾਂ ਮੈਂ ਤੁਹਾਨੂੰ ਕਰਵਾ ਦਿੰਨੀ ਹੈਗੀ। ਬਿਲਕੁਲ ਹਲਕੇ ਵਾਲੀ ਫੈਬਰਿਕ ਹੈ, ਬਿਲਕੁਲ ਦੇਖੋ ਮੁੱਠੀ 'ਚ ਬੰਦ ਹੁੰਦੀ ਹੈਗੀ ਤੇ ਉਹ ਨਹੀਂ ਹੈਗੀ, ਬਿਲਕੁਲ ਹਾਰਡ ਵਾਲੀ ਨਹੀਂ ਹੈਗੀ ਇਹ। ਤੇ ਬਹੁਤ ਹੀ ਜ਼ਿਆਦਾ ਸੋਹਣਾ ਜਿਹਾ ਸੂਟ ਹੈਗਾ ਇਹ ਵੀ, ਤੇ ਬਹੁਤ ਹੀ ਜ਼ਿਆਦਾ ਸੋਹਣਾ ਜਿਹਾ ਸੂਟ ਹੈ ਇਹ ਵੀ, ਬੜਾ ਪਿਆਰਾ ਜਿਹਾ ਸ਼ੇਡ ਹੈ। ਇਹ ਰੈੱਡ ਨਹੀਂ ਹੈਗਾ, ਗਾਜਰੀ ਜਿਹਾ ਸ਼ੇਡ ਹੈਗਾ, ਬਹੁਤ ਹੀ ਜ਼ਿਆਦਾ ਸੋਹਣਾ। ਬ੍ਰਾਂਡ ਦੇ ਸੂਟ ਰਹਿਣਗੇ ਜੀ ਸਾਰੇ, ਕੋਈ ਵੀ ਆਪਣਾ ਲੋਕਲ ਸੂਟ ਨਹੀਂ ਹੋਊਗਾ। ਇਹਦੇ ਵਿੱਚ ਵੀ ਆਪਣੇ ਕੋਲੇ ਦੋ ਕਲਰ ਅਵੇਲੇਬਲ ਨੇ। ਇੱਕ ਇਹ ਗ੍ਰੇ ਹੈ, ਡਾਰਕ ਗ੍ਰੇ, ਬਲੈਕ ਦੀ ਸ਼ੇਡਿੰਗ ਦੇ ਰਿਹਾ ਬਟ ਡਾਰਕ ਗ੍ਰੇ ਹੈ ਜੀ ਇਹ। ਇਹਦੀ ਮੈਂ ਬਾਟਮ ਦਿਖਾ ਦਿੰਨੀ ਆ ਤੁਹਾਨੂੰ।
ਰਸ਼ੀਆ ਦੇ ਸੂਟ ਰਹਿਣਗੇ ਜੀ ਇਹ। ਇਹਦੀ ਬਾਟਮ ਆਊਗੀ। ਬਹੁਤ ਹੀ ਜ਼ਿਆਦਾ ਸੁਪੀਰੀਅਰ ਕੁਆਲਿਟੀ ਹੈ, ਉਹ ਵਾਲਾ ਨਹੀਂ। ਤੁਸੀਂ ਇਹਦੀ ਤਹਿ ਹੀ ਦੇਖ ਸਕਦੇ ਹੋ, ਚੈੱਕ ਕਰ ਸਕਦੇ ਹੋ ਪਹਿਲਾਂ ਤਾਂ ਕਿ ਇੰਨੀ ਛੋਟੀ ਜਿਹੀ ਤਹਿ ਬਣ ਜਾਂਦੀ ਹੈ। ਉਹ ਨਹੀਂ ਹੈਗਾ ਹਾਰਡ ਵਾਲਾ, ਤੁਸੀਂ ਬ੍ਰਾਂਡ ਚੈੱਕ ਕਰ ਸਕਦੇ ਹੋਗੇ। ਤੇ ਇਹ ਸੂਟ ਵੀ ਤੁਹਾਨੂੰ ਅੱਜ 1300 ਦੇ ਵਿੱਚ ਹੀ ਮਿਲਣਗੇ। ਤੇ ਉਸ ਤੋਂ ਬਾਅਦ ਇੱਕ ਬਹੁਤ ਜ਼ਿਆਦਾ ਸੋਹਣੇ ਬਰਾਸ਼ੋ ਦੇ ਜੋ ਸੂਟ ਨੇਗੇ, ਇਹ ਵੀ ਮੈਂ ਤੁਹਾਨੂੰ ਦਿਖਾ ਦਿੰਨੀ ਆ। ਆਪਣੀ ਪਿਛਲੀ ਵੀਡੀਓ ਦੇ ਵਿੱਚ ਆਪਾਂ ਇਹ ਕੋਸਟਲੀ ਦਿੱਤੇ ਹੋਏ ਨੇਗੇ। ਤੇ ਇਹ ਦੇਖੋ ਜੀ, ਇਹ ਬਰਾਸ਼ੋ ਦਾ ਪ੍ਰਿੰਟ ਹੈ ਜੀ, ਵੈਲਵਟ ਬਰਾਸ਼ੋ ਦਾ ਪ੍ਰਿੰਟ ਨਹੀਂ ਹੈਗਾ ਇਹ। ਤੇ ਇਹਦਾ ਪ੍ਰਿੰਟ ਬਣਿਆ ਹੋਇਆ ਬੜਾ ਸੋਹਣਾ ਜਿਹਾ ਇਹਦੇ ਉੱਤੇ, ਉਹਦੇ ਉੱਤੇ ਇਹਦਾ ਪ੍ਰਿੰਟ ਹੈਗਾ ਬਹੁਤ ਸੋਹਣਾ ਗਾਜਰੀ ਸ਼ੇਡ ਦਾ। ਤੇ ਇੱਦਾਂ ਗਾਜਰੀ, ਇਹਦੇ ਵਿੱਚ ਥੋੜ੍ਹਾ ਜਿਹਾ ਕਲਰ ਚੇਂਜ ਆ ਰਿਹਾ ਜੀ। ਇਹ ਕਲਰ ਹੈ, ਐਗਜ਼ੈਕਟ ਕਲਰ ਇਹ ਹੈ ਤੇ ਇਹ ਇਹਦੀ ਸ਼ਰਟ ਰਹੂਗੀ। ਇਹੀ ਪ੍ਰਾਈਸ ਦੇ ਵਿੱਚ ਸਿਰਫ ਅੱਜ ਦੇ ਲਈ ਹੀ ਮੈਂ ਤੁਹਾਨੂੰ ਇਹ ਸੂਟ ਦੇ ਰਹੀ ਹਾਂ। ਬਾਰ-ਬਾਰ ਮੈਂ ਇਹ ਰਿਪੀਟ ਕਰ ਰਹੀ ਹਾਂ, ਕੱਲ੍ਹ ਨੂੰ ਭੈਣਾਂ ਮੈਨੂੰ ਸਕਰੀਨਸ਼ਾਟ ਭੇਜਣਗੀਆਂ, ਕੱਲ੍ਹ ਨੂੰ ਇਹ ਨਹੀਂ ਮਿਲਣਗੇ ਇਸ ਪ੍ਰਾਈਸ ਦੇ ਵਿੱਚ, ਫਿਰ ਜੋ ਆਪਣਾ ਰੈਗੂਲਰ ਹੈ ਉਹੀ ਚੱਲੂਗਾ। ਤੇ ਨੈਕਸਟ ਆਪਣਾ ਆ ਗਿਆ ਜੀ ਬਰਾਸ਼ੋ ਦੇ ਵਿੱਚ ਗ੍ਰੀਨ, ਬੋਟਲ ਗ੍ਰੀਨ, ਬੜਾ ਪਿਆਰਾ ਜਿਹਾ ਪ੍ਰਿੰਟ ਹੈ। ਬਹੁਤ ਸੋਹਣੇ ਪ੍ਰਿੰਟ ਨੇ ਜੀ, ਬਣ ਕੇ ਸੂਟ ਬਹੁਤ ਹੀ ਜ਼ਿਆਦਾ ਵਧੀਆ ਲੱਗਣਗੇ ਇਹ, ਹਟਕੇ ਜਿਹੇ ਨੇ ਵਰਕ ਤੋਂ ਕੁਛ। ਦੇਖੋ ਜੀ, ਨਾਲ ਪਿਓਰ ਦੀਆਂ ਰਹਿਣਗੀਆਂ ਬਾਟਮਸ ਇਹਦੇ, ਪਿਓਰ ਦੀ ਆਬੂ ਤਾਈ ਦੀ ਬਾਟਮ ਹੈ ਜੀ। ਤੇ ਨੈਕਸਟ ਜੋ ਆਪਣੇ ਕੋਲੇ ਹੈ ਉਹ ਹੈ ਜੀ navy blue. Navy blue, navy blue ਬੜਾ ਸੋਹਣਾ ਜਿਹਾ ਹੈਗਾ, ਬਹੁਤ ਸੋਹਣੀ ਚੀਜ਼ ਹੈ ਇਹ। ਤੇ ਦੇਖੋ, ਪ੍ਰਿੰਟ ਦੇਖ ਸਕਦੇ ਹੋ ਤੁਸੀਂ, ਚੈੱਕ ਕਰ ਸਕਦੇ ਹੋ ਪ੍ਰਿੰਟ, ਬਹੁਤ ਸੋਹਣਾ ਪ੍ਰਿੰਟ ਹੈ ਇਹਦੇ ਵਿੱਚ ਬਣਿਆ ਹੋਇਆ। ਬਹੁਤ ਸੋਹਣੀ ਜਿਹੀ ਚੀਜ਼ ਹੈਗੀ ਨੇਵੀ ਬਲੂ 'ਚ। ਇਹ ਵੀ ਸੇਮ ਤੁਹਾਨੂੰ ਸੇਮ ਹੀ ਪ੍ਰਾਈਸ ਦੇ ਵਿੱਚ ਆਪਾਂ ਦੇਵਾਂਗੇ। ਇਹ ਵੀ ਮੈਚਿੰਗ ਮਿਲੂਗਾ ਜੀ ਤੁਹਾਨੂੰ, ਆਲ ਓਵਰ ਨਾ ਸਮਝਿਓ, ਬਟ ਇਹਦੇ ਨਾਲ ਮੈਂ ਹਜੇ ਬਾਟਮ ਨਹੀਂ ਲਗਾਈ। ਜੇ ਕੋਈ ਪਸੰਦ ਕਰੂਗਾ ਤਾਂ ਉਹਨਾਂ ਨੂੰ ਆਪਾਂ ਬਾਟਮ ਲਗਾ ਕੇ ਦੇ ਦੇਵਾਂਗੇ। ਤੇ ਨੈਕਸਟ ਕਲਰ ਆ ਗਿਆ ਜੀ ਆਪਣੇ ਕੋਲੇ ਵਾਈਨ ਕਲਰ, ਇਹ ਵੀ ਬੜਾ ਸੋਹਣਾ ਜਿਹਾ ਹੈਗਾ ਤੇ ਸੇਮ ਪ੍ਰਾਈਸ ਰਹੂਗਾ ਭੈਣੋ 1300 ਰੁਪਏ। ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਚੈਨਲ ਨੂੰ ਜੇ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਨੂੰ ਪ੍ਰੈਸ ਕਰ ਲਓ ਤਾਂ ਜੋ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਤੇ ਮੈਂ ਦੁਬਾਰਾ ਤੋਂ ਫੇਰ ਰਿਪੀਟ ਕਰਦੀ ਆਂਗੀ, ਆਪਣਾ ਜਿਹੜਾ ਨੰਬਰ ਹੈ 9253115036, ਇਹਦੇ ਤੇ ਤੁਸੀਂ ਸਕਰੀਨਸ਼ਾਟ ਲੈ ਕੇ ਭੇਜ ਸਕਦੇ ਹੋ। 1300 ਰੁਪਏ ਸੂਟ ਦਾ ਪ੍ਰਾਈਸ, 100 ਰੁਪਏ ਸ਼ਿਪਿੰਗ ਨਾਲ ਦੀ ਨਾਲ ਤੁਸੀਂ ਇੰਡੀਆ ਦੀ ਕਰਕੇ। ਤੇ ਪਹਿਲਾਂ ਸਕਰੀਨਸ਼ਾਟ ਭੇਜ ਕੇ ਸਾਡੇ ਤੋਂ ਪੁੱਛਿਓ ਵੀ ਇਹ ਸੂਟ ਅਵੇਲੇਬਲ ਹੈ। ਜੇ ਅਸੀਂ ਜੈਸ ਨਾਲ ਦੀ ਨਾਲ ਹੀ ਤੁਸੀਂ ਜਿਹਦਾ ਪਹਿਲਾਂ ਪੇਮੈਂਟ ਆਊਗਾ ਉਹਦੇ ਲਈ ਸੂਟ ਰੱਖ ਦਿੱਤਾ ਜਾਊਗਾ। ਜਸਟ ਇਹ ਰਾਤ 12 ਵਜੇ ਤੱਕ ਦਾ ਹੀ ਆਫਰ ਪ੍ਰਾਈਸ ਰਹੂਗਾ। Thank you ਜੀ।